ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਹਾਈਪ ਵਾਲਾ ਬਟਨ ਜ਼ਰੂਰ ਦਬਾਇਆ ਕਰੋ ਜੀ, ਉਹ ਵੀ ਬਹੁਤ ਜ਼ਰੂਰੀ ਹੈ, ਲਾਈਕ ਤੇ ਸ਼ੇਅਰ ਵਾਂਗੂ, ਹੈ ਨਾ ਜੀ। ਤੇ ਅੱਜ ਆਪਾਂ ਨੇ ਜਿਹੜੀ ਗੱਲਬਾਤ ਕਰਨੀ ਆ, ਉਹ ਗੱਲਬਾਤ ਕਰਨੀ ਆ ਧੀਆਂ ਨੂੰਹਾਂ ਬਾਰੇ। ਮੈਂ ਹਰ ਇੱਕ ਟੌਪਿਕ ਤੇ ਗੱਲ ਕਰਦੀ ਹਾਂ, ਕਿਉਂਕਿ ਮੈਨੂੰ ਜਿੱਦਾਂ ਦੀ ਧੀਆਂ ਨੂੰਹਾਂ ਦੀ ਫਰਮਾਇਸ਼ ਆਉਂਦੀ ਆ, ਪਰਿਵਾਰਾਂ ਦੀ ਫਰਮਾਇਸ਼ ਆਉਂਦੀ ਆ, ਮੈਂ ਉੱਦਾਂ ਦੀ ਗੱਲ ਕਰ ਲੈਂਦੀ ਹਾਂ। ਤੇ ਇਹ ਕਿਸੇ ਕੁੜੀ ਨੇ ਮੈਨੂੰ ਮੈਸੇਜ ਭੇਜਿਆ। ਉਹ ਕਹਿੰਦੀ, ਆਂਟੀ ਜੀ, ਵੀ 15 ਸਾਲ ਹੋ ਗਏ ਮੇਰੇ ਵਿਆਹ ਹੋਏ ਨੂੰ। ਜਦੋਂ 15 ਸਾਲ ਹੋ ਗਏ ਵਿਆਹ ਹੋਏ ਨੂੰ, ਜਿਹੜੇ ਮੁੰਡੇ ਨਾਲ ਮੈਂ ਵਿਆਹੀ ਆ, ਉਹ ਇਕੱਲਾ ਭਰਾ ਏ ਤੇ ਦੋ ਭੈਣਾਂ ਨੇ ਉਹਦੀਆਂ, ਤੇ ਦਾਦਾ ਦਾਦੀ ਨੇ ਤੇ ਮਾਂ ਏ, ਪਿਓ ਹੈ। ਤੇ ਚਲੋ ਕਹਿੰਦੀ, ਮਹਾਰਾਜ ਦੀ ਕਿਰਪਾ ਨਾਲ ਸਾਡੇ ਸਿਰ ਤੇ ਚਾਰ ਬਜ਼ੁਰਗ ਨੇ। ਕਹਿੰਦੀ, ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ, ਮੈਂ ਉੱਦਾਂ ਦੇ ਸੁਭਾਅ ਦੀ ਮਾਲਕਣ ਨਹੀਂ ਹੈਗੀ ਵੀ ਮੈਂ ਪਰਿਵਾਰ ਤੋਂ ਅੱਕਾਂ ਥੱਕਾਂ, ਵੀ ਮੈਂ ਸਭ ਦਾ ਬਹੁਤ ਸਤਿਕਾਰ ਕਰਦੀ ਹਾਂ ਸਹੁਰੇ ਘਰ। ਮੈਂ ਪੜ੍ਹਾਈ ਵੀ ਕਾਫੀ ਕੀਤੀ ਹੋਈ ਹੈ। ਤੇ ਫਿਰ ਕਹਿੰਦੀ, ਸਭ ਤੋਂ ਬੜਾ ਮੇਰੀ ਜ਼ਿੰਦਗੀ 'ਚ ਨੁਕਸ ਕਿਹੜਾ ਹੈ? ਉਹ ਹੈਗਾ ਮੇਰਾ, ਉਹ ਕਹਿੰਦੇ ਹੁੰਦੇ ਨੇ, ਜੀਵਨ ਸਾਥੀ ਥੋੜ੍ਹਾ ਜਿਹਾ ਜ਼ਿਆਦਾ ਲਾਡ ਘੋਲ 'ਚ ਪਾਲਿਆ ਹੋਇਆ। ਕਹਿੰਦੀ, ਇਹ ਮੇਰੀ ਜ਼ਿੰਦਗੀ 'ਚ ਇੱਕ ਨੁਕਸ ਪੈ ਗਿਆ। ਕਹਿੰਦੀ, ਦੇਖੋ, ਜਦੋਂ ਸਾਡਾ ਧੀਆਂ ਭੈਣਾਂ ਦਾ ਕਿਸੇ ਨਾਲ ਵਿਆਹ ਹੋ ਜਾਂਦਾ, ਫਿਰ ਅਸੀਂ ਦੇਖਣ ਨੂੰ ਇਹ ਦੋ ਲੱਗਦੇ ਹਾਂ, ਹੁੰਦੇ ਅਸੀਂ ਇੱਕੋ ਹੀ ਹਾਂ। ਕਹਿੰਦੀ ਵੀ ਮੈਂ ਬਹੁਤ ਜ਼ਿਆਦਾ ਆਪਣੇ ਜੀਵਨ ਸਾਥੀ ਨੂੰ ਪਿਆਰ ਕਰਦੀ ਹਾਂ, ਉਹਨੂੰ ਦੇਖ ਦੇਖ ਰੱਜਦੀ ਹਾਂ। ਕਹਿੰਦੀ, ਮੈਨੂੰ ਹੁੰਦਾ ਵੀ ਇਹ ਸਾਰੇ ਘਰ ਪਰਿਵਾਰ ਦਾ ਇੱਕੋ ਇੱਕ ਆਸਰਾ ਹੈ। ਦੇਖੋ ਜੀ, ਬਿਲਕੁਲ ਮੰਨਣੇ ਵਾਲੀ ਗੱਲ ਹੈ। ਇਹੀ ਜਿਹੀ ਧੀ ਮੂਹਰੇ ਸਿਰ ਝੁਕਦਾ ਜਿਹਦੀ ਇੱਦਾਂ ਦੀ ਸੋਚ ਹੈ ਸਹੁਰੇ ਪਰਿਵਾਰ ਪ੍ਰਤੀ, ਆਪਣੇ ਜੀਵਨ ਸਾਥੀ ਪ੍ਰਤੀ। ਬੜੀਆਂ ਮਿੱਠੀਆਂ ਮਿੱਠੀਆਂ ਜਿਹੀਆਂ ਗੱਲਾਂ ਕੁੜੀ ਨੇ ਲਿਖੀਆਂ ਹੋਈਆਂ, ਮੈਂ ਜਿਵੇਂ ਤੁਹਾਨੂੰ ਦੱਸ ਰਹੀ ਹਾਂ, ਠੀਕ ਹੈ ਜੀ। ਬਈ ਉਸ ਕੁੜੀ ਨੇ ਇੱਕ ਗੱਲ ਕਹੀ, ਕਹਿੰਦੀ ਵੀ ਮੈਨੂੰ ਇਸ ਗੱਲ ਤੋਂ ਕੋਈ ਇੰਨਾ ਇਤਰਾਜ਼ ਵੀ ਨਹੀਂ, ਪਰ ਮੈਂ ਇਹ ਗੱਲ ਕਹੂੰਗੀ ਵੀ ਇਹ ਮੇਰੇ ਜੀਵਨ ਸਾਥੀ ਪ੍ਰਤੀ ਇਹ ਗੱਲ ਜੋ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਆਂਟੀ, ਇਹ ਕਹਿੰਦੇ ਹੁੰਦੇ ਨੇ ਵੀ ਮੇਰੇ ਜੀਵਨ ਸਾਥੀ ਦੇ ਲਈ ਇਹ ਗੱਲ ਗਲਤ ਹੈ ਜਿਹੜੀ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਕਹਿੰਦੀ ਵੀ ਜਦੋਂ ਅਸੀਂ ਇੱਕ ਧੀ ਪੁੱਤ ਲਾਡ ਘੋਲ 'ਚ ਪਾਲ ਲਿਆ, ਠੀਕ ਹੈ ਪਾਲ ਲਿਆ, ਸਭ ਨੂੰ ਪੁੱਤ ਧੀਆਂ ਸਭ ਲਾਡਲੇ ਹੁੰਦੇ ਨੇ ਜੀ, ਪਰ ਜਦੋਂ ਉਹ ਧੀ ਪੁੱਤ ਵਿਆਹਿਆ ਜਾਂਦਾ ਹੈ, ਫਿਰ ਉਹਦੇ 'ਤੇ ਕਿਸੇ ਹੋਰ ਦਾ ਵੀ ਹੱਕ ਹੋ ਜਾਂਦਾ ਹੈ। ਕਹਿੰਦੀ ਵੀ ਦੇਖੋ, ਮੇਰੇ ਬਜ਼ੁਰਗ ਨੇ, ਬੜੇ ਸੂਝਵਾਨ ਨੇ, ਬੜੇ ਸਮਝਦਾਰ ਨੇ, ਮੈਂ ਉਹਨਾਂ ਨੂੰ ਗਲਤ ਨਹੀਂ ਕਹੂੰਗੀ। ਕਹਿੰਦੀ ਵੀ ਪਰ ਇੱਕ ਉਹਨਾਂ 'ਚ ਘਾਟ ਜ਼ਰੂਰ ਹੈ ਮਮਤਾ ਦੀ, ਬਈ ਜਦੋਂ ਉਹ ਥੋੜ੍ਹੀ ਜਿਹੀ ਡਰਿੰਕ ਜ਼ਿਆਦਾ ਕਰਦਾ, ਅੱਧੀ ਅੱਧੀ ਰਾਤ ਥਾਈਂ ਘਰ ਨਹੀਂ ਵੜਦਾ, ਮੁੰਡਿਆਂ ਨਾਲ ਕਾਫੀ ਉੱਠਣੀ ਬੈਠਣੀ ਆ ਉਹਦੀ। ਕਹਿੰਦੀ ਵੀ ਮੈਂ ਇਸ ਗੱਲ ਤੋਂ ਉਹਨੂੰ ਘੂਰਦੀ ਰਹਿੰਦੀ ਹਾਂ, ਆਪਣੇ ਘਰ ਵਾਲੇ ਨੂੰ ਉਸ ਗੱਲ ਤੋਂ, ਇਸ ਗੱਲ ਤੋਂ ਕਹਿੰਦੀ ਮੈਂ ਘੂਰਦੀ ਰਹਿੰਦੀ ਹਾਂ। ਕਹਿੰਦੀ ਮੈਂ ਕਹਿੰਦੀ ਹੁੰਦੀ ਹਾਂ ਵੀ ਇੱਕ ਤਾਂ ਸਾਝਰੇ ਆਇਆ ਕਰੋ, ਅੱਧੀ ਅੱਧੀ ਰਾਤ ਥਾਈਂ ਬਾਹਰ ਫਿਰਨ ਦਾ ਸਮਾਂ ਨਹੀਂ ਹੈਗਾ, ਫਿਰ ਤੁਸੀਂ ਖਾਂਦੇ ਪੀਂਦੇ ਹੋ ਬਹਿ ਕੇ ਲੋਕਾਂ 'ਚ, ਕੋਈ ਪਤਾ ਨਹੀਂ ਕਿਹਦੇ ਮਨ 'ਚ ਤੁਹਾਡੇ ਪ੍ਰਤੀ ਕੀ ਚੱਲਦਾ ਹੈ, ਕੋਈ ਬੰਦਾ ਖਾਣੇ ਪੀਣੇ 'ਚ ਤੁਹਾਨੂੰ ਦੇ ਸਕਦਾ। ਤੁਸੀਂ ਫਿਰ ਜ਼ਿਆਦਾ ਰੱਜ ਕੇ ਘਰ ਨੂੰ ਆਉਂਦੇ ਹੋ, ਤੁਹਾਡਾ ਕੋਈ ਐਕਸੀਡੈਂਟ ਵਗੈਰਾ, ਕੋਈ ਤੁਹਾਡੇ ਸੱਟ ਪੇਟ, ਕੋਈ ਬੰਦਾ ਤੁਹਾਡਾ ਨੁਕਸਾਨ ਕਰ ਸਕਦਾ। ਕਹਿੰਦੀ ਇਸ ਗੱਲ ਤੋਂ ਮੇਰਾ ਕਲੇਸ਼ ਮੇਰੇ ਘਰ ਵਾਲੇ ਨਾਲ ਚੱਲਦਾ। ਹੁਣ ਕਹਿੰਦੀ ਆਂਟੀ ਜੀ, ਤੁਸੀਂ ਇਹ ਦੱਸੋ ਮੈਨੂੰ ਬਈ ਮੈਂ ਗਲਤ ਹਾਂ? ਵੀ ਜੇ ਮੈਂ ਉਹਨੂੰ ਇਹਨਾਂ ਗੱਲਾਂ ਤੋਂ ਘੂਰਦੀ ਹਾਂ ਤਾਂ ਮੈਂ ਗਲਤ ਹਾਂ? ਕਹਿੰਦੀ ਮੈਨੂੰ ਮੇਰੇ ਸਹੁਰਾ ਸਾਹਿਬ ਵੀ ਮੈਨੂੰ ਬਹੁਤ ਚਿੰਬੜਦੇ ਆ, ਮੇਰੀ ਸੱਸ ਮੈਨੂੰ ਬਹੁਤ ਚਿੰਬੜਦੀ ਆ, ਦਾਦਾ ਦਾਦੀ ਬਹੁਤ ਚਿੰਬੜ ਜਾਂਦੇ ਨੇ ਵੀ ਹਾਂ ਹਾਂ ਤੂੰ ਮੁੰਡੇ ਨਾਲ ਨਿੱਤ ਕਲੇਸ਼ ਕਰਦੀ ਆ। ਹੁਣ ਦੇਖੋ, ਮੈਂ ਬਜ਼ੁਰਗਾਂ ਨੂੰ ਕਹਿੰਦੀ ਹਾਂ, ਮੈਂ ਤੁਹਾਡੀਆਂ ਫੀਲਿੰਗਾਂ ਨੂੰ ਵੀ ਸਮਝਦੀ ਹਾਂ ਵੀ ਤੁਹਾਡਾ ਲਾਡਲਾ ਪੋਤਾ ਹੈ ਅਤੇ ਲਾਡਲਾ ਪੁੱਤ ਹੈ, ਠੀਕ ਹੈ ਜੀ। ਇਹ ਚੀਜ਼ਾਂ ਬਜ਼ਾਰੂ ਨਹੀਂ ਹੈਗੀਆਂ, ਇਹ ਸਾਨੂੰ ਜਿੰਦ ਵੇਚ ਕੇ ਵੀ ਨਹੀਂ ਮਿਲ ਸਕਦੀਆਂ। ਸਾਡੇ ਲਈ ਇਹਨਾਂ ਦੀ ਕੀ ਅਹਿਮੀਅਤ ਹੈ, ਅਸੀਂ ਬੋਲ ਕੇ ਨਹੀਂ ਦੱਸ ਸਕਦੇ, ਠੀਕ ਹੈ ਜੀ, ਜੋ ਪੁੱਤ ਪੋਤੇ ਹੁੰਦੇ ਨੇ ਸਾਡੇ ਘਰ ਦੇ। ਨੰਬਰ 2 'ਤੇ ਹੁਣ ਤੁਸੀਂ ਭਾਈ ਬਜ਼ੁਰਗਾਂ ਨੇ ਲਾਡ ਘੋਲ ਚੋਂ ਪਾਲ ਲਿਆ, ਹਰੇਕ ਮਾਪਾ ਆਪਣੇ ਧੀ ਪੁੱਤ ਨੂੰ ਪਿਆਰ ਕਰਦਾ ਹੈ। ਉਹ ਬੱਚਾ ਥੋੜ੍ਹਾ ਜਿਹਾ ਅਲਗਰਜ ਹੋ ਗਿਆ, ਡਰਿੰਕ ਜ਼ਿਆਦਾ ਕਰਨ ਲੱਗ ਗਿਆ, ਜੋ ਕੁੜੀ ਦੱਸ ਰਹੀ ਹੈ ਇਹ ਗੱਲਾਂ ਵਾਕਿਆ ਹੀ ਅੱਜ ਦੇ ਕਲਯੁਗੀ ਸਮੇਂ 'ਚ ਹੋ ਸਕਦੀਆਂ। ਕੋਈ ਸੱਟ ਪੇਟ ਵੀ ਐਕਸੀਡੈਂਟ ਨਾਲ ਵੱਜ ਸਕਦੀ ਹੈ, ਕੋਈ ਉਹਨੂੰ ਖਾਣੇ ਪੀਣੇ 'ਚ ਵੀ ਕੁਛ ਦੇ ਸਕਦਾ ਹੈ, ਕੋਈ ਬੰਦਾ ਉਹਦਾ ਨੁਕਸਾਨ ਵੀ ਕਰ ਸਕਦਾ। ਹੁਣ ਆਪਾਂ ਕਿੰਨੀ ਜਗ੍ਹਾ ਕਿੰਨੇ ਤਰ੍ਹਾਂ ਦੀਆਂ ਗੱਲਾਂ ਸੁਣਦੇ ਹਾਂ, ਫਲਾਣੀ ਜਗ੍ਹਾ ਮੁੰਡਾ ਐਂ ਵੱਢਤਾ, ਫਲਾਣੀ ਜਗ੍ਹਾ ਐਂ ਜਾਂਦਾ ਤੀ, ਚੋਰ ਉਚੱਕਿਆਂ ਨੇ ਮੁੰਡੇ ਦਾ ਕਤਲ ਕਰਤਾ। ਆਪਾਂ ਬਹੁਤ ਜ਼ਿਆਦਾ ਭਾਂਤ ਸੁਭਾਂਤੀਆਂ ਗੱਲਾਂ ਸੁਣਦੇ ਹਾਂ ਦੁਨੀਆ 'ਤੇ, ਠੀਕ ਹੈ ਜੀ। ਜੇ ਹੁਣ ਅਸੀਂ ਇਹਨਾਂ ਗੱਲਾਂ ਨੂੰ ਦੇਖ ਕੇ, ਖਬਰਾਂ ਪੜ੍ਹ ਕੇ, ਦੇਖ ਕੇ ਅਸੀਂ ਫੇਰ ਵੀ ਨਜ਼ਰ ਅੰਦਾਜ਼ ਕਰਕੇ ਅਸੀਂ ਆਪਣੀ ਅਲਗਰਜੀ ਨਾ ਛੱਡੀਏ, ਫਿਰ ਦੇਖੋ ਕਹਿੰਦੇ ਹੁੰਦੇ ਨੇ ਮਾੜਾ ਸਮਾਂ ਫਿਰ ਦੱਸ ਕੇ ਨਹੀਂ ਆਉਂਦਾ ਕਦੇ। ਸਾਨੂੰ ਚੰਗੇ ਸਮੇਂ ਦਾ ਪਤਾ ਹੈ, ਮਾੜਾ ਸਮਾਂ ਸਾਨੂੰ ਦੱਸ ਕੇ ਨਹੀਂ ਆਉਂਦਾ। ਬਈ ਜੇ ਉਹ ਕੁੜੀ ਉਹਨੂੰ ਘੂਰਦੀ ਹੈ, ਦੇਖੋ ਉਹਨੇ ਜ਼ਿੰਦਗੀ ਕੱਟਣੀ ਹੈ, ਉਹਦੀ ਜ਼ਿੰਦਗੀ ਦਾ ਮਸਲਾ ਹੈ, ਉਹ ਬੱਚਿਆਂ ਦੀ ਮਾਂ ਹੈ, ਉਹਨੂੰ ਆਪਣੇ ਜੀਵਨ ਸਾਥੀ ਦੀ ਟੈਨਸ਼ਨ ਹੈ। ਜੇ ਉਸ ਮੁੰਡੇ ਨੂੰ ਉਹਦੀ ਘਰਵਾਲੀ ਘੂਰਦੀ ਆ ਤਾਂ ਬਜ਼ੁਰਗਾਂ ਦਾ ਕੁੜੀ ਨੂੰ ਚਿੰਬੜਨਾ ਨਹੀਂ ਬਣਦਾ ਵੀ ਤੁਸੀਂ ਉਲਟਾ ਕੁੜੀ ਨੂੰ ਚਿੰਬੜ ਜਾਓ ਵੀ ਇਹਨੂੰ ਕਾਹਤੇ ਕਹਿੰਦੀ ਹੈ ਚੰਗਾ ਮਾੜਾ ਤੂੰ। ਤੁਸੀਂ ਮੁੰਡੇ ਨੂੰ ਸਮਕੋ ਕਹੋ ਵੀ ਭਾਈ ਹਾਂ ਕੁੜੀ ਸੱਚੀ ਹੈ, ਤੂੰ ਅੱਧੀ ਅੱਧੀ ਰਾਤ ਆਉਂਦਾ, ਅਸੀਂ ਨਾ ਕੁੰਡੇ ਲਾਉਣ ਜੋਗੇ, ਨਾ ਅਸੀਂ ਸੌਣ ਜੋਗੇ, ਨਾਲੇ ਸਾਨੂੰ ਤੇਰੀ ਟੈਨਸ਼ਨ ਰਹਿੰਦੀ ਹੈ। ਆ ਜਿਹੜੀ ਤੂੰ ਦਾਰੂ ਪੀਂਦਾ, ਇਹ ਤੇਰਾ ਸਰੀਰ ਵੀ ਖਰਾਬ ਕਰੂਗੀ, ਇਹ ਤੇਰਾ ਘਰ ਵੀ ਖਰਾਬ ਕਰੂਗੀ। ਤੂੰ ਬੱਚਿਆਂ ਦਾ ਪਿਓ ਹੈ, ਇਹ ਵੀ ਨਿਆਣੀ ਬੈਠੀ ਤੈਨੂੰ ਉਡੀਕੀ ਜਾਂਦੀ ਹੈ। ਤੁਸੀਂ ਉਸ ਧੀ ਭੈਣ ਦਾ ਸਾਥ ਦਿਆ ਕਰੋ, ਨਾ ਕਿ ਤੁਸੀਂ ਉਲਟਾ ਧੀ ਭੈਣ ਨੂੰ ਚਿੰਬੜ ਜਿਆ ਕਰੋ। ਕਈ ਵਾਰ ਸਾਡਾ ਬੱਚਿਆਂ ਨੂੰ ਅੰਨ੍ਹਾ ਪਿਆਰ ਕੀਤਾ, ਲਾਡ ਘੋਲ ਅੰਨ੍ਹਾ ਕੀਤਾ ਹੋਇਆ ਬੱਚਿਆਂ ਲਈ ਨੁਕਸਾਨਦੇਹ ਹੋ ਜਾਂਦਾ ਹੈ। ਤੁਹਾਡਾ ਮੁੰਡੇ ਨੂੰ ਘੂਰਨਾ ਬਣਦਾ, ਬਜ਼ੁਰਗਾਂ ਨੂੰ ਮੁੰਡੇ ਨੂੰ ਘੂਰਨਾ ਬਣਦਾ, ਨਾ ਕਿ ਕੁੜੀ ਨੂੰ। ਕੁੜੀ ਦਾ ਸਾਥ ਦੇਣਾ ਬਣਦਾ, ਕਿਉਂਕਿ ਉਹ ਕੁੜੀ ਤੁਹਾਡੇ ਸਭ ਦੇ ਫਾਇਦੇ ਲਈ ਉਹ ਕਹਿੰਦੀ ਹੈ। ਜਦ ਘਰ 'ਚ ਇੱਕ ਗੱਭਰੂ ਜਵਾਨ ਹੁੰਦਾ ਨਾ, ਬਾਕੀ ਸਭ ਬਜ਼ੁਰਗ ਹੋਣ, ਫਿਰ ਤੁਹਾਨੂੰ ਪਤਾ ਹੈ ਵੀ ਤੁਹਾਡੇ ਸਿਰ 'ਤੇ ਛਤਰ ਛਾਇਆ ਉਸ ਗੱਭਰੂ ਦੀ ਉਹ ਹੈ, ਕੋਈ ਨਹੀਂ ਕਿਸੇ ਨੂੰ ਪੁੱਛਦਾ। ਹੁਣ ਗਾਜਰ ਮੂਲੀ ਵਾਂਗੂ ਅਗਲਾ ਬੰਦੇ ਨੂੰ ਵੱਢ ਜਾਂਦਾ, ਕੁਛ ਨਹੀਂ ਬਣਦਾ ਮਗਰੋਂ। ਇਹਦੇ ਨਾਲੋਂ ਬਿਹਤਰ ਹੈ ਅਸੀਂ ਉਨਾ ਕੁ ਬਾਹਰ ਨਿਕਲੀਏ ਜਿੰਨਾ ਕੁ ਸਾਨੂੰ ਮਤਲਬ ਹੈ। ਯਾਰਾਂ ਦੋਸਤਾਂ 'ਚ ਅੰਨ੍ਹਾ ਵਿਸ਼ਵਾਸ ਕਰਨ ਦੀ ਲੋੜ ਨਹੀਂ ਹੈਗੀ। ਇਹ ਇੱਕ ਦੋਏ ਹੁੰਦੇ ਨੇ, ਜਿਹੜੇ ਬਹੁਤੇ ਹੁੰਦੇ ਨੇ ਨਾ ਵੀ ਅਸੀਂ ਰੋਜ਼ ਬੈਠ ਕੇ ਗਲਾਸੀ ਖੜਕਾਉਣੀ ਆ, ਉਹਨਾਂ 'ਚੋਂ ਕਈ ਵਾਰ ਕੋਈ ਬੇਈਮਾਨ ਵੀ ਉੱਠ ਖੜਿਆ ਕਰਦਾ। ਸਾਰੀ ਦੁਨੀਆ ਇੱਕਸਾਰ ਨਹੀਂ ਹੈਗੀ, ਨਾ ਸਾਰੀ ਦੁਨੀਆ ਚੰਗੀ ਹੈ, ਨਾ ਸਾਰੀ ਦੁਨੀਆ ਮਾੜੀ ਹੈ। ਠੀਕ ਹੈ ਬਈ, ਤੁਸੀਂ ਇਹੀਆਂ ਜਿਹੀਆਂ ਜੇ ਲਾਇਕ ਧੀਆਂ ਭੈਣਾਂ ਤੁਹਾਡੇ ਆਈਆਂ ਹੋਈਆਂ, ਤੁਹਾਡੇ ਮੁੰਡਿਆਂ ਨੂੰ ਸੰਭਾਲਣੇ ਵਾਲੀਆਂ, ਤਾਂ ਤੁਸੀਂ ਉਹਨਾਂ ਦਾ ਸਾਥ ਦਿਆ ਕਰੋ। ਉਹ ਕੁੜੀ ਇਹ ਤਾਂ ਨਹੀਂ ਹੈਗੀ ਵੀ ਇਕੱਲਾ ਮੁੰਡੇ ਨੂੰ ਸੰਭਾਲਦੀ ਹੈ, ਉਹ ਤੁਹਾਡੀ ਵੀ ਇੱਜ਼ਤ ਕਰਦੀ ਹੈ, ਤੁਹਾਡਾ ਸਤਿਕਾਰ ਕਰਦੀ ਹੈ, ਤੁਹਾਡੀ ਸੇਵਾ ਕਰਦੀ ਹੈ। ਜੇ ਉਹ ਗਲਤ ਹੋਵੇ, ਉਹ ਤੁਹਾਡੀ ਸੇਵਾ ਹੀ ਨਾ ਕਰੇ, ਤੁਹਾਡਾ ਸਤਿਕਾਰ ਹੀ ਨਾ ਕਰੇ। ਤੁਸੀਂ ਇੰਨਾ ਲਾਡ ਘੋਲ ਨਾ ਕਰੋ। ਹੁਣ ਇਹ ਤਾਂ ਨਹੀਂ ਹੈਗਾ ਵੀ ਤੁਹਾਨੂੰ ਇਹ ਇਕੱਲਿਆਂ ਨੂੰ ਲਾਡਲਾ ਹੈ, ਲਾਡਲਾ ਤਾਂ ਭਾਈ ਹੁਣ ਉਹਨੂੰ ਵੀ ਹੈ ਜਿਹੜੀ ਲੜ ਲੱਗੀ ਹੈ, ਉਹਨੂੰ ਵੀ ਲਾਡਲਾ ਹੈ। ਠੀਕ ਹੈ ਜੀ। ਇੱਕ ਔਰਤ ਹੈ ਨਾ ਜਿਹੜੀ ਔਰਤ, ਉਹ ਮਾਂ ਵਾਂਗੂ ਹੀ ਤੜਫਦੀ ਹੈ। ਜਿਹੜੀ ਇੱਕ ਮੁੰਡੇ ਦੀ ਘਰ ਵਾਲੀ ਹੁੰਦੀ ਹੈ ਨਾ, ਉਹ ਮਾਂ ਵਾਂਗੂ ਹੀ ਤੜਫਦੀ ਹੁੰਦੀ ਹੈ। ਇੱਕ ਮਾਂ ਗੇਟ 'ਤੇ ਅੱਖਾਂ ਲਾ ਕੇ ਬਹਿੰਦੀ ਹੈ ਵੀ ਕਦ ਮੇਰਾ ਪੁੱਤ ਆਵੇ, ਦਰਵਾਜ਼ਾ ਖੋਲ੍ਹੇ। ਇੱਕ ਜਨਾਨੀ ਅੱਖਾਂ ਲਾ ਕੇ ਗੇਟ 'ਤੇ ਬਹਿੰਦੀ ਹੁੰਦੀ ਹੈ ਵੀ ਕਦ ਮੇਰਾ ਘਰ ਵਾਲਾ ਆਵੇ, ਕਦ ਗੇਟ ਖੋਲ੍ਹੇ। ਹੋਰ ਨਹੀਂ ਕੋਈ ਉਡੀਕਦਾ ਇੱਥੇ, ਜਾਂ ਭੈਣਾਂ ਨੂੰ ਉਡੀਕ ਹੁੰਦੀ ਹੈ ਭਰਾਵਾਂ ਦੀ। ਠੀਕ ਹੈ ਵੀ ਸੋਈ ਗੱਲਾਂ ਤੁਹਾਡਾ ਬਿਲਕੁਲ ਉਸ ਕੁੜੀ ਦਾ ਜੋ ਵੀ ਗੱਲਾਂ ਉਹਨੇ ਕੀਤੀਆਂ, ਬਿਲਕੁਲ ਸੱਚਾਈ ਆ ਉਹਦੀਆਂ ਗੱਲਾਂ 'ਚ। ਤੁਹਾਡਾ ਹੱਕ ਹੈ ਮੁੰਡੇ ਨੂੰ ਘੂਰਨ ਦਾ, ਨਾ ਕਿ ਕੁੜੀ ਤੈਨੂੰ ਉਲਟਾ ਜਾਣ ਦਾ। ਉਹ ਕਹਿੰਦੀ ਵੀ ਮੈਂ ਇੱਕ ਪਾਸੇ ਇਕੱਲੀ ਓ ਰਹਿ ਜਾਂਦੀ ਹਾਂ, ਇਹ ਚਾਰੇ ਬਜ਼ੁਰਗ ਇੱਕ ਪਾਸੇ ਹੋ ਜਾਂਦੇ ਨੇ। ਉਹ ਕੁੜੀ ਕਹਿੰਦੀ ਵੀ ਮੈਨੂੰ ਇੱਥੇ ਥਾਈਂ ਵੀ ਕਹਿ ਲਿਆ ਬਜ਼ੁਰਗਾਂ ਨੇ ਵੀ ਤੂੰ ਦੰਦ ਕਲਾ ਧਰੀ ਹੋਈ ਹੈ ਇਹਦੇ 'ਤੇ, ਤੂੰ ਨਿੱਤ ਕਲੇਸ਼ ਪਾਉਂਦੀ ਆ, ਇਹਦੇ ਕੋਈ ਸੱਟ ਪੇਟ ਵੱਜੂ, ਤੇਰਾ ਕਲੇਸ਼ ਇਹਦੇ ਮੂਹਰੇ ਆ ਜਾਣਾ। ਦੇਖ, ਤੁਸੀਂ ਉਲਟਾ ਉਹਨੂੰ ਦੋਸ਼ ਦਿੰਦੇ ਹੋ, ਉਹਦੇ ਕਲੇਸ਼ ਕਰਕੇ ਸੱਟ ਪੇਟ ਵੱਜ ਸਕਦੀ ਹੈ। ਉਹ ਵੀ ਉਹ ਕਲੇਸ਼ ਨਹੀਂ ਹੈਗਾ ਵੀ ਕੁਛ ਮੰਗਦੀ ਹੈ ਉਹ ਤੋਂ।
ਉਹਦਾ ਕਲੇਸ਼ ਸਿਰਫ ਇਹ ਹੈ ਉਹਦੀ ਸੇਫਟੀ ਖਾਤਰ ਬਈ ਇਹ ਵੇਲੇ ਕੁਵੇਲੇ ਨਾ ਰਾਤ ਨੂੰ ਅੱਧੀ ਅੱਧੀ ਰਾਤ ਥਾਈਂ ਨਾ ਬਾਹਰ ਰਹੇ, ਉਹ ਪੀ ਕੇ ਨਾ ਆਵੇ, ਉਹ ਰੋਜ਼ ਬੈਠ ਕੇ ਮੁੰਡਿਆਂ 'ਚ ਐਕਣ ਮਸ਼ਕੂਲਾ ਨਾ ਬੰਨੇ ਵੀ ਕਿਤੇ ਇਹਦਾ ਕੋਈ ਨੁਕਸਾਨ ਨਾ ਕਰ ਦੇਵੇ। ਤੁਸੀਂ ਇੱਥੇ ਕੁੜੀ ਨੂੰ ਤੁਹਮਤਾਂ, ਇਹ ਤੁਹਮਤਾਂ ਕਹੂੰਗੀ ਮੈਂ, ਇਹ ਤੁਸੀਂ ਨੂੰ ਉਲਟਾ ਉਸ ਕੁੜੀ ਨੂੰ ਤੁਹਮਤ ਲਾਉਂਦੇ ਹੋ ਵੀ ਤੇਰੇ ਕਲੇਸ਼ ਕਰਕੇ ਸੱਟ ਫੇਟ ਵੱਜ ਸਕਦੀ ਹੈ। ਇਹ ਕਲੇਸ਼ ਨਹੀਂ ਹੈਗਾ, ਇਹ ਪਿਆਰ ਹੈ। ਠੀਕ ਹੈ, ਮੈਂ ਦੇਖਿਆ ਇਦਾਂ ਦੇ ਬਜ਼ੁਰਗ। ਫਿਰ ਚੰਗੀਆਂ ਧੀਆਂ ਭੈਣਾਂ ਨੂੰ ਐਕਣ ਅਸੀਂ ਫਿਰ ਦੂਜਾ ਰੂਪ ਧਾਰਨ ਕਰਨ ਤੇ ਮਜਬੂਰ ਕਰ ਦਿੰਦੇ ਹਾਂ। ਠੀਕ ਹੈ ਜੀ, ਇਹ ਦੇਖੋ, ਮੈਂ ਫਿਰ ਕਹੂੰਗੀ ਵੀ ਬਜ਼ੁਰਗਾਂ ਚਾਰਾਂ ਲਈ ਇਹ ਗਲਤ ਹੈ ਗੱਲ। ਤੁਹਾਡਾ ਮੁੰਡਾ ਗਲਤ ਹੈ ਜਿਹੜਾ ਅੱਧੀ ਰਾਤ ਆਉਂਦਾ, ਰੋਜ਼ ਰੱਜ ਕੇ ਆਉਂਦਾ ਤੇ ਰੋਜ਼ ਅੱਧੀ ਅੱਧੀ ਰਾਤ ਥਾਈਂ ਮੁੰਡਿਆਂ 'ਚ ਗਲਾਸੀਆਂ ਖੜਕਾਉਂਦਾ, ਇਹ ਗਲਤ ਹੈ। ਬਹੂ ਸਹੀ ਤੜਫਦੀ ਹੈ, ਉਹਨੂੰ ਚਾਹੀਦਾ ਭਾਈ ਉਹ ਤਾਂ ਤੜਫਦੀ ਹੈ। ਨਹੀਂ ਬਹੁਤੀਆਂ ਇੱਥੇ ਹੈਗੀਆਂ ਨੇ ਜਿਨ੍ਹਾਂ ਨੂੰ ਆਪਣੇ ਅਸ਼ਨਿਆਂ ਬਸ਼ਨਿਆਂ ਤੋਂ ਵਿਹਲ ਨਹੀਂ, ਸ਼ਾਮ ਨੂੰ ਆਦਮੀ ਘਰ ਆ ਗਿਆ ਠੀਕ ਹੈ, ਨਾ ਆਇਆ ਤਾਂ ਵੀ ਠੀਕ ਹੈ। ਐਦਾਂ ਦੀਆਂ ਵੀ ਹੈਗੀਆਂ ਦੁਨੀਆ ਤੇ, ਬਹੁਤ ਰੰਗੀ ਹੈ ਦੁਨੀਆ। ਤੁਸੀਂ ਸ਼ੁਕਰ ਮਨਾਓ, ਤੁਸੀਂ ਬਜ਼ੁਰਗਾਂ ਨੇ ਕਿੰਨਾ ਕੁ ਚਿਰ ਬੈਠਣਾ ਹੈ? ਤੁਹਾਡੇ ਪੁੱਤ ਨੂੰ ਸਾਂਭਣੇ ਵਾਲੀ ਆ ਗਈ, ਉਹ ਪੁੱਤ ਦੇ ਨਾਲ ਨਾਲ ਤੁਹਾਨੂੰ ਵੀ ਸਾਂਭਦੀ ਹੈ, ਤੁਹਾਡੀ ਵੀ ਇੱਜ਼ਤ ਸਤਿਕਾਰ ਕਰਦੀ ਹੈ। ਠੀਕ ਹੈ, ਕਹਿੰਦੀ ਸਾਡੇ ਘਰ 'ਚ ਹੋਰ ਕੋਈ ਕਲੇਸ਼ ਨਹੀਂ, ਸਾਡੇ ਘਰ 'ਚ ਇੱਕੋ ਇੱਕ ਇਹ ਕਲੇਸ਼ ਹੈ। ਉੱਧਰ ਮੈਂ ਉਹਨੂੰ ਪਿਆਰ ਕਰਦੀ ਹਾਂ, ਮੈਂ ਤਾਂ ਤੜਫਦੀ ਹਾਂ, ਉਹਦੇ ਨਾਲ ਲੜਦੀ ਹਾਂ। ਕਹਿੰਦੀ ਉੱਧਰ ਬਜ਼ੁਰਗ ਪਿਆਰ ਕਰਦੇ ਆ, ਉਹ ਮੈਨੂੰ ਉਹਦੇ ਨਾਲ ਲੜਨ ਨਹੀਂ ਦਿੰਦੇ। ਦੇਖੋ ਵੀ ਇਹ ਤਾਂ ਬਹੁਤ ਮਮਤਾ ਭਰਿਆ ਜਿਹਾ ਤੁਹਾਡਾ ਕਹਿੰਦੇ ਆ ਵੀ ਕਲੇਸ਼ ਹੈ, ਇਹਦੇ ਵਿੱਚ ਪਾਣੀ 'ਚ ਮਧਾਣੀ ਹੈ, ਇਹਦਾ ਕੋਈ ਹੱਲ ਵੀ ਨਹੀਂ ਹੈਗਾ। ਇਹਦਾ ਹੱਲ ਤਾਂ ਤੁਹਾਡੇ ਕੋਲੋਂ ਹੀ ਤੁਹਾਨੂੰ ਲੱਭ ਸਕਦਾ ਵੀ ਹਾਂ ਭਾਈ ਅਸੀਂ ਗਲਤ ਹਾਂ, ਸਾਡੀ ਨੂੰਹ ਰਾਣੀ ਸਹੀ ਹੈ। ਠੀਕ ਹੈ, ਤੁਸੀਂ ਦੁਨੀਆ ਤੇ ਬਰਸਦੀ ਅੱਗ ਨੂੰ ਦੇਖੋ। ਅਸੀਂ ਕਈ ਵਾਰ ਕੀ ਕਰਦੇ ਆਂ, ਭਾਵੇਂ ਸਾਡਾ ਮੁੰਡਾ ਗਲਤ ਵੀ ਹੋਵੇ, ਅਸੀਂ ਮੁੰਡੇ ਮਗਰ ਲੱਗ ਕੇ ਧੀਆਂ ਭੈਣਾਂ ਨੂੰ ਛੱਡ ਵੀ ਦਿੰਦੇ ਹਾਂ, ਤਲਾਕ ਤੱਕ ਵੀ ਦੇ ਦਿੰਦੇ ਹਾਂ, ਪਰ ਅਸੀਂ ਆਪਣੇ ਮੁੰਡਿਆਂ ਨੂੰ ਗਲਤ ਨਹੀਂ ਕਹਿੰਦੇ। ਅਸੀਂ ਮੁੰਡਿਆਂ ਦਾ ਘਰ ਕਈ ਵਾਰ ਹੱਥੀਂ ਪੱਟ ਲੈਂਦੇ ਹਾਂ। ਹੁਣ ਆਹ ਪੱਟਣੇ ਵਾਲਾ ਹੀ ਕੰਮ ਹੈ। ਹੁਣ ਉਹ ਤਾਂ 15 ਸਾਲ ਹੋ ਗਏ, ਵਿਚਾਰੀ ਕਿਧਰੇ ਹਿੱਲਣ ਜੋਗੀ ਨਹੀਂ। ਜੇ ਉਹੀ 5-4 ਸਾਲ ਵਾਲੀ ਹੋਵੇ, ਅਗਲੀ ਕਹੇ ਵੀ ਕੋਈ ਗੱਲ ਨਹੀਂ, ਫਿਰ ਤੁਸੀਂ ਆਪਣੇ ਸ਼ਰਾਬੀ ਕਬਾਬੀ ਨੂੰ ਸਾਂਭੋ ਵੀ ਮੈਂ ਤਾਂ ਜਾਂਦੀ ਹਾਂ, ਤੁਸੀਂ ਤਾਂ ਮੈਨੂੰ ਜਮਾਂ ਹੀ ਨਹੀਂ ਮਿਹਰ ਕਰਨ ਦਿੰਦੇ ਇਹਦੇ ਤੇ। ਜੇ ਮੈਨੂੰ ਚਾਹੀਦਾ ਮੈਂ ਤਾਂ ਤੜਫਦੀ ਹਾਂ। ਭਾਈ ਮੈਂ ਮੁੰਡਿਆਂ ਨੂੰ ਵੀ ਕਹਿੰਦੀ ਹਾਂ ਵੀ ਪੁੱਤਰ, ਤੁਹਾਨੂੰ ਜੇ ਇੰਨਾ ਪਿਆਰ ਕਰਨੇ ਵਾਲਾ ਜੀਵਨ ਸਾਥੀ ਮਿਲਿਆ ਹੋਇਆ ਤਾਂ ਤੁਸੀਂ ਉਸ ਜੀਵਨ ਸਾਥੀ ਦੀ ਕਦਰ ਕਰੋ, ਕਦਰ ਕਰੋ। ਇੱਥੇ ਬਹੁਤ ਮੁੰਡੇ ਇੱਦਾਂ ਰੋਂਦੇ ਨੇ ਵੀ ਸਾਨੂੰ ਸਾਡੀ ਘਰ ਵਾਲੀਆਂ ਮੂੰਹ ਪਾਣੀ ਨਹੀਂ ਧਰਦੀਆਂ, ਸਾਨੂੰ ਪੁੱਛਦੀਆਂ ਵੀ ਨਹੀਂ ਕਿੱਧਰੋਂ ਆਏ ਆ, ਕਿੱਧਰ ਨੂੰ ਜਾਣਾ ਹੈ। ਅਗਲੀਆਂ ਤੋਂ ਪਾਣੀ ਦਾ ਗਲਾਸ ਬਹੁਤੇ ਮੁੰਡੇ ਮੰਗ ਲੈਣ ਨਾ, ਜਿਹੜੀਆਂ ਖੜੂਸ ਬਹੂਆਂ ਮਿਲ ਜਾਂਦੀਆਂ ਨੇ, ਪਾਣੀ ਦਾ ਗਲਾਸ ਮੰਗ ਲੈਣ, ਅਗਲੀਆਂ ਦੇ ਮੱਥੇ ਵੱਟ ਪੈ ਜਾਂਦਾ, ਦੇ ਦਿੰਦੀ ਆ, ਕਿ ਅੱਗ ਲੱਗੀ ਹੈ, ਆਇਓਂ ਕਹਿੰਦੀਆਂ ਅਗਲੀਆਂ। ਤੁਸੀਂ ਸ਼ੁਕਰ ਕਰੋ ਤੁਹਾਨੂੰ ਐਡੀ ਸੂਝਵਾਨ ਕੁੜੀ ਮਿਲੀ ਆ, ਸ਼ੁਕਰ ਕਰੋ ਮਹਾਰਾਜ ਦਾ। ਇਹੋ ਜਿਹੇ ਕਲਯੁਗੀ ਸਮੇਂ 'ਚ ਅਹੀਆਂ ਜਿਹੀਆਂ ਦੀਵਾ ਲੈ ਕੇ ਲੱਭਣ ਜਾਈਏ ਨਾ ਤਾਂ ਨਾ ਮਿਲਣ, ਜਿਹੜੀਆਂ ਮੁੰਡਿਆਂ ਦੀ ਕੇਅਰ ਕਰਦੀਆਂ ਨੇ, ਬਜ਼ੁਰਗਾਂ ਦੀ ਕੇਅਰ ਕਰਦੀਆਂ ਨੇ। ਠੀਕ ਹੈ, ਵੀ ਸੋਈ ਗੱਲਾਂ ਭਾਈ, ਸਮੇਂ ਦੇ ਹਿਸਾਬ ਨਾਲ ਇਹ ਕੁੜੀ ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ। ਤੁਸੀਂ ਆਪਣੇ ਮੁੰਡੇ ਨੂੰ, ਜੇ ਤੁਹਾਡਾ ਬੱਚਾ ਗਲਤੀ ਕਰਦਾ ਤਾਂ ਗਲਤੀ ਨੂੰ ਗਲਤੀ ਕਿਹਾ ਕਰੋ, ਠੀਕ ਹੈ। ਜੇ ਧੀ ਭੈਣ ਸਹੀ ਫੈਸਲਾ ਕਰਦੀ ਹੈ ਤਾਂ ਉਹਨੂੰ ਸਹੀ ਨੂੰ ਸਹੀ ਵੀ ਕਿਹਾ ਕਰੋ। ਇਹ ਨਹੀਂ ਹੈਗਾ ਵੀ ਅਸੀਂ ਉਹਨੂੰ ਬੇਗਾਨੀ ਸਮਝੀ ਜਾਈਏ। ਤੁਸੀਂ ਇਹ ਸੋਚੋ ਵੀ ਉਹ ਉਹਦੇ ਲੜ ਲੱਗੀ ਹੋਈ ਹੈ, ਉਹਨੂੰ ਉਹਦੀ ਟੈਨਸ਼ਨ ਹੈ, ਉਹਨੂੰ ਪਿਆਰ ਕਰਦੀ ਹੈ, ਉਹਨੂੰ ਚਾਹੀਦਾ ਤਾਂ ਤੜਫਦੀ ਹੈ। ਬਸ ਇੱਥੇ ਆ ਕੇ ਗੱਲ ਮੁੱਕਦੀ ਹੈ, ਠੀਕ ਹੈ ਜੀ। ਬਈ ਇਹ ਗੱਲਾਂ, ਇਹ ਬਾਤਾਂ ਬਹੁਤ ਘਰ ਦੇਖਿਆ ਮੈਂ। ਅਸੀਂ ਮਮਤਾ ਮਮਤਾ 'ਚ ਪੱਟ ਲੈਂਦੇ ਹਾਂ। ਕੁੜੀ ਕਹਿੰਦੀ ਫਿਰ ਮੈਨੂੰ ਜਿਹੜੇ ਚਾਰੇ ਬਜ਼ੁਰਗ ਆ, ਕਹਿੰਦੀ ਫਿਰ ਮੈਨੂੰ ਮੂੰਹ ਪਾਣੀ ਨਹੀਂ ਧਰਦੇ, ਮੂੰਹ ਪਾਣੀ ਨਹੀਂ ਧਰਦੇ। ਫਿਰ ਕਹਿੰਦੀ ਆਪਸ ਵਿੱਚ ਗੱਲਾਂ ਚੁਗਲੀਆਂ ਕਰਨਗੇ ਵੀ ਕਹੀ ਜੀ ਆ ਦੱਸ ਮੁੰਡੇ ਨੂੰ ਵੱਢ ਖਾਊਂ ਵੱਢ ਖਾਊਂ ਕਰੀ ਜਾਂਦੀ ਹੈ। ਕਹਿੰਦੀ ਮੈਂ ਵੱਢ ਖਾਊਂ ਵੱਢ ਖਾਊਂ, ਉਹ ਵੱਢ ਖਾਊਂ ਨਹੀਂ ਕਰਦੀ ਵੀ ਮੈਂ ਇਹ ਤੋਂ ਕਾਣਤੀ ਹੋਈ ਆ ਜਾਂ ਮੈਂ ਇਹਨੂੰ ਪਿਆਰ ਨਹੀਂ ਕਰਦੀ, ਨਾ। ਕਹਿੰਦੀ ਮੈਨੂੰ ਜਾਨੋਂ ਵੱਧ ਪਿਆਰਾ ਹੈ ਆਪਣਾ ਆਦਮੀ, ਮੈਂ ਤਾਂ ਤੜਫਦੀ ਹਾਂ। ਦੇਖੋ, ਇਹ ਗੱਲ ਸਾਡੇ ਇਹ ਨਹੀਂ ਕਹਿਣੀ ਬਣਦੀ, ਠੀਕ ਹੈ ਜੀ। ਉਹ ਬਿਲਕੁਲ ਸੱਚੀ ਆ ਕੁੜੀ, ਉਸ ਕੁੜੀ ਦਾ ਸਾਥ ਜ਼ਰੂਰ ਦਿਓ, ਠੀਕ ਹੈ ਜੀ। ਫਿਰ ਵੀ ਮੈਂ ਇੱਦਾਂ ਦੀਆਂ ਕੁੜੀਆਂ ਨੂੰ ਕਹੂੰਗੀ ਵੀ ਪੁੱਤਰ ਜੀ, ਜੇ ਚਲੋ ਕਿਤੇ ਮੁੰਡੇ ਮਾੜੇ ਮੋਟੇ ਕੁਰਾਹੇ ਪਏ ਹੋਏ ਆ, ਮਾੜੀ ਸੰਗਤ 'ਚ ਪਏ ਹੋਏ ਆ, ਇਹਨਾਂ ਨੂੰ ਬਿਲਕੁਲ ਤੁਸੀਂ ਆਪਣੇ ਪਿਆਰ ਨਾਲ, ਆਪਣੇ ਭਰੋਸੇ ਦੀ ਤਾਕਤ 'ਤੇ ਸਮਝਾ ਕੇ ਤੁਸੀਂ ਇਹਨਾਂ ਮੁੰਡਿਆਂ ਨੂੰ ਸਹੀ ਰਸਤਾ ਦਿਖਾ ਸਕਦੀਆਂ। ਉਹ ਕਹਿੰਦੇ ਹੁੰਦੇ ਨੇ ਨਾ ਵੀ ਜੇ ਮਾੜੀ ਧੀ ਭੈਣ ਲੜ ਲੱਗ ਜਾਵੇ ਕਿਸੇ ਮੁੰਡੇ ਦੇ ਤਾਂ ਚੰਗੇ ਮੁੰਡਿਆਂ ਨੂੰ ਵੀ ਵਿਗਾੜ ਕੇ ਰੱਖ ਦਿੰਦੀਆਂ ਨੇ। ਜੇ ਚੰਗੀ ਧੀ ਭੈਣ ਕਿਸੇ ਮੁੰਡੇ ਨੂੰ ਮਿਲ ਜਾਵੇ ਤਾਂ ਮਾੜੇ ਮੁੰਡਿਆਂ ਨੂੰ ਵੀ ਰਸਤੇ 'ਤੇ ਲੈ ਆਉਂਦੀਆਂ ਨੇ। ਉਹ ਮਾੜਾਪਣ ਹੋਰ ਨਹੀਂ ਹੁੰਦਾ, ਬੱਚਾ ਮਾੜਾ ਮੋਟਾ ਰਸਤੇ ਤੋਂ ਭਟਕਿਆ ਹੁੰਦਾ, ਉਹਨੂੰ ਸਹੀ ਰਸਤੇ 'ਤੇ ਲੈ ਆਉਂਦੀਆਂ ਨੇ, ਠੀਕ ਹੈ ਜੀ। ਮੈਂ ਫੇਰ ਹੋਰ ਜੇ ਕਿਸੇ ਦੇ ਘਰ 'ਚ ਇੱਦਾਂ ਦੀਆਂ ਗੱਲਾਂ ਚੱਲਦੀਆਂ, ਮੈਂ ਰਿਕੁਐਸਟ ਕਰੂੰ ਸਾਰੇ ਬਜ਼ੁਰਗਾਂ ਨੂੰ ਬਈ ਤੁਸੀਂ ਚੰਗੀਆਂ ਧੀਆਂ ਨੂੰਹਾਂ ਦਾ ਸਾਥ ਜ਼ਰੂਰ ਦਿਆ ਕਰੋ। ਜੇ ਬੱਚੇ ਮਾੜੇ ਮੋਟੇ ਅਲਗਰਜ਼ ਹੋਏ ਹੋਏ ਆ ਤਾਂ ਉਹਨੂੰ ਤੁਸੀਂ ਸਾਰਾ ਟੱਬਰ ਰਲ ਮਿਲ ਕੇ ਲਾਈਨ 'ਤੇ ਲਿਆ ਸਕਦੇ ਹੋ। ਬੱਚਾ ਟਾਈਮ ਨਾਲ ਆਵੇ, 7 ਵਜੇ ਨੂੰ, 8 ਵਜੇ ਨੂੰ ਆਪਣੇ ਘਰ ਆਵੇ, ਰੋਟੀ ਪਾਣੀ ਖਾਵੇ, ਆਪਣੇ ਪਰਿਵਾਰ 'ਚ ਹੱਸੇ ਖੇਡੇ, ਸੌਂ ਜਾਵੇ, ਠੀਕ ਹੈ ਜੀ। ਉਹਦੇ 'ਚ ਬਜ਼ੁਰਗਾਂ ਦਾ ਵੀ ਭਲਾ ਅਤੇ ਆਈ ਹੋਈ ਧੀ ਨੂੰਹ ਦਾ ਵੀ ਭਲਾ, ਬੱਚਿਆਂ ਦਾ ਵੀ ਭਲਾ, ਸਾਰੇ ਪਰਿਵਾਰ ਦਾ ਭਲਾ ਹੈ। ਗੱਲਾਂ ਬਾਤਾਂ ਤੀਆਂ ਜੀ, ਮੈਂ ਕਿਹਾ ਚਲੋ ਧੀ ਭੈਣ ਨੇ ਫਰਮਾਇਸ਼ ਪਾਈ ਹੈ, ਮੈਨੂੰ ਗੱਲ ਕਰਨੀ ਚਾਹੀਦੀ ਹੈ। ਬਹੁਤ ਘਰਾਂ ਦੀ ਕਹਾਣੀ ਹੋ ਸਕਦੀ ਹੈ ਇਹ। ਅਤੇ ਚਲੋ ਠੀਕ ਹੈ ਜੀ, ਫੇਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।